ਲਹਿੰਦਾ ਪੰਜਾਬ ਤੇ ਦੂਜੇ ਪਾਸੇ ਚੜਦਾ ਪੰਜਾਬ, ਇੱਕ ਪਾਸੇ ਹਰਿਮੰਦਰ ਤੇ ਦੂਜੇ ਪਾਸੇ ਨਨਕਾਣਾ, ਰੱਬ ਕਿਰਪਾ ਰੱਖੀ ਕੋਈ ਵਰਤ ਨਾ ਜਾਵੇ ਭਾਣਾ। ਬਿਲਕੁਲ ਜੀ, ਸੰਨ ਸੰਤਾਲੀ ਵਿੱਚ ਜਦੋਂ ਦੇਸ਼ ਦੀ ਵੰਡ ਹੋਈ ਤਾਂ ਦੋ ਪੰਜਾਬ ਦੇ ਦੋ ਹਿੱਸੇ ਕਰ ਦਿੱਤੇ ਗਏ, ਤਾਂ ਉਸ ਸਮੇਂ ਸਭ ਤੋਂ ਜ਼ਿਆਦਾ ਜੋ ਦੁੱਖ ਆ ਉਹ ਪੰਜਾਬ ਨੇ ਹੰਢਾਇਆ, ਕਿਉਂਕਿ ਪੰਜਾਬ ਦੇ ਹੀ ਦੋ ਹਿੱਸੇ ਕੀਤੇ ਗਏ, ਜਿਹਦੇ ਨਾਲ ਉਹ ਲੋਕ ਜੋ ਅਲੱਗ-ਅਲੱਗ ਹੋ ਗਏ। ਤਾਂ ਉਹਨਾਂ ਲੋਕਾਂ ਦੇ ਵਿੱਚ ਅੱਜ ਦੇ ਸਮੇਂ ਤੱਕ ਵੀ ਇਹ ਭਾਵਨਾ ਕਿ ਅਸੀਂ ਇੱਕ ਹੀ ਹਾਂ, ਸਾਡਾ ਜੋ ਭਾਈਚਾਰਾ ਹੈ। ਸੋ ਕਦੀ ਵੀ ਤੁਸੀਂ ਆਮ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਕਿ ਕਦੀ ਵੀ ਪੰਜਾਬ ਦੇ ਲੋਕ ਉਹਨਾਂ ਨਾਲ ਨਫ਼ਰਤ ਨਹੀਂ ਕਰਦੇ ਜਾਂ ਉਹ ਲੋਕ ਪੰਜਾਬ ਨਾਲ ਨਫ਼ਰਤ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਇੱਕ ਇੱਕ ਹੀ ਪੰਜਾਬ ਦੇ ਹਾਂ, ਇੱਕ ਹੀ ਮਾਂ ਦੇ ਪੁੱਤਰ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਨੇ, ਸਾਨੂੰ ਅੱਜ ਵੀ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਕਿਉਂ? ਕਿਉਂਕਿ ਕੁਝ ਕੁ ਲੋਕ ਗਲਤ ਹੋ ਸਕਦੇ ਨੇ, ਪਰ ਕਦੀ ਵੀ ਕੋਈ ਸਟੇਟ, ਕੋਈ ਦੇਸ਼ ਗਲਤ ਨਹੀਂ ਹੋ ਸਕਦਾ। ਸਾਡਾ ਤਾਂ ਸਭ ਤੋਂ ਜ਼ਿਆਦਾ ਜੋ ਇਤਿਹਾਸ ਆ ਉਧਰ ਪਿਆ ਹੈ, ਮਹਾਰਾਜਾ ਰਣਜੀਤ ਸਿੰਘ ਜੀ ਨਾਲ ਰਿਲੇਟਡ, ਧੰਨ ਗੁਰੂ ਨਾਨਕ ਦੇਵ ਜੀ, ਜਗਤ ਗੁਰੂ ਨਾਨਕ ਦੇਵ ਜੀ ਦਾ ਜਨਮ ਉਸ ਸਥਾਨ ਤੇ ਹੋਇਆ, ਤਾਂ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਮਾੜਾ ਕਹਿ ਸਕਦੇ ਹਾਂ? ਸੋ ਜਿਨ੍ਹਾਂ ਲੋਕਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਹੈ ਜਾਂ ਨਫ਼ਰਤ ਸੋਸ਼ਲ ਮੀਡੀਆ ਭਰ ਰਿਹਾ ਹੈ, ਤਾਂ ਹਮੇਸ਼ਾ ਸੁਚੇਤ ਰਹੋ ਕਿ ਪੰਜਾਬ ਦਾ ਹੀ ਉਹ ਹਿੱਸਾ ਹੈ ਤੇ ਉਧਰ ਜੋ ਲੋਕ ਵਸ ਰਹੇ ਨੇ ਉਹ ਹੀ ਸਾਡੇ ਹੀ ਭਾਈਚਾਰੇ ਦੇ ਲੋਕ ਨੇ, ਸਾਡੇ ਹੀ ਨੇ। ਸੋ ਹਮੇਸ਼ਾ ਨਫ਼ਰਤ ਨੂੰ ਛੱਡ ਕੇ ਪਿਆਰ ਮੁਹੱਬਤ ਔਰ ਦੇਸ਼ ਦੇ ਵਿੱਚ, ਕੌਮ ਦੇ ਵਿੱਚ ਜੋ ਅਮਨ ਸ਼ਾਂਤੀ ਬਣਾਈ ਰੱਖਣ ਦੀ ਅੱਜ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਇਹਦੇ ਨਾਲ ਫਰਕ ਕਿਸੇ ਨੂੰ ਨਹੀਂ ਪੈਣਾ, ਫਰਕ ਸਿਰਫ ਸਾਨੂੰ ਪੈਣਾ ਹੈ, ਸਿਰਫ ਪੰਜਾਬ ਨੂੰ ਪੈਣਾ ਹੈ। ਪਹਿਲਾਂ ਵੀ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਧੱਕੇ ਹੁੰਦੇ ਆ ਰਹੇ ਨੇ, ਪਰ ਜੇਕਰ ਪੰਜਾਬ ਦੇ ਲੋਕ ਸੁਚੇਤ ਹੋ ਜਾਣ ਤਾਂ ਉਹ ਸਮਝ ਸਕਦੇ ਨੇ ਕਿ ਕਿਸ ਤਰ੍ਹਾਂ ਔਰ ਕਿਸ ਤਰ੍ਹਾਂ ਦੀ ਨੀਤੀ ਦੇ ਨਾਲ ਜੋ ਨਫ਼ਰਤ ਆ ਉਹ।